ਸਮਾਣਾ ਸਿਟੀ ਪੁਲਿਸ ਵੱਲੋਂ ਤਿੰਨ ਜਣਿਆਂ ਨੂੰ, ਜਿਹੜਾ ਕਥਿਤ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਜਿਹੜੀ ਨਸ਼ੇ ਨੂੰ ਲੈ ਕੇ ਵੀਡੀਓ ਲਗਾਤਾਰ ਵਾਇਰਲ ਹੋ ਰਹੀਆਂ ਸਨ, ਪੁਲਿਸ ਵੱਲੋਂ ਕੱਲ ਅਮਰਾਦਪੁਰਾ ਦੇ ਵਿੱਚ ਵੀ ਰੇਡ ਕੀਤੀ ਗਈ ਸੀ। ਇੱਕ ਲੇਡੀਜ਼ ਕੋਲੋਂ, ਜਿਸ ਕੋਲੋਂ ਨਸ਼ਾ ਲੈ ਕੇ ਆਂਦੇ ਸਨ ਇਹ ਦੋ ਜਿਹੜੇ ਕਥਿਤ ਨੌਜਵਾਨ ਨੇ, ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ ਤੇ ਇਹਨਾਂ ਦੀ ਸਾਰੀ ਜਿਹੜੀ ਆ ਹੁਣ ਘੋਖ ਕੀਤੀ ਜਾਣੀ ਹੈ ਤੇ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਪੇਸ਼ ਕੀਤਾ ਜਾਣਾ ਤੇ ਇਹਨਾਂ ਦੇ ਪਿਛਲਾ ਜਿਹੜੀ ਬੈਕਗ੍ਰਾਉਂਡ ਹੈ ਉਹ ਵੀ ਸਾਹਮਣੇ ਲਿਆਂਦੀ ਜਾਣੀ ਹੈ, ਕਿਉਂਕਿ ਇਹ ਲੜਕੇ ਨੇ ਜਿਹੜੇ ਕਾਫੀ ਟਾਈਮ ਤੋਂ ਇਸ ਔਰਤ ਕੋਲੋਂ ਜਿਹੜਾ ਨਸ਼ਾ ਲੈਂਦੇ ਸਨ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਦੀਆਂ ਅਸੀਂ ਤਸਵੀਰਾਂ ਇਹ ਨੌਜਵਾਨਾਂ ਦੇ ਤੁਹਾਨੂੰ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ।
ਇਹ ਪਰਸੋਂ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ, ਜਿਹਦੇ ਵਿੱਚ ਦੋ ਜਵਾਨ ਜਿਹੜੇ ਸੀਗੇ ਉਹ ਨਸ਼ਾ ਕਰ ਰਹੇ ਸੀਗੇ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਬੂ ਕੀਤਾ, ਉਹਨਾਂ ਦੇ ਉੱਤੇ 27 ਐਨਡੀਪੀਐਸ ਐਕਟ ਦੀ ਐਫਆਈਆਰ ਦਰਜ ਕੀਤੀ। ਉਹਨਾਂ ਦੀ ਪੁੱਛਗਿੱਛ ਤੇ ਬੈਕਵਰਡ ਲਿੰਕ ਉਹ ਜਿਸ ਤੋਂ ਵੀ ਲੈ ਕੇ ਆਏ ਸੀਗੇ, ਉਹਦਾ ਅਸੀਂ ਉਹਦੇ ਤੇ ਰੇਡ ਕੀਤੀ ਆ। ਉਹ ਕੱਲ੍ਹ ਦੀ ਮਿਲ ਨਹੀਂ ਰਹੀ ਸੀ, ਅੱਜ ਉਹ ਜਿਹੜੀ ਲੇਡੀ ਆ ਉਹਨੂੰ ਕਾਬੂ ਕਰ ਲਿਆ ਤੇ ਉਹਦੇ ਤੇ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੁਕੱਦਮਾ ਦਰਜ ਕਰ ਲਿਆ ਔਰਤ ਦੇ ਖਿਲਾਫ?
ਮੁਕੱਦਮਾ ਦਰਜ ਹੋ ਰਿਹਾ ਜੀ।
ਠੀਕ ਹੈ।
ਇਹ ਟੋਟਲ ਕਿੰਨੇ ਜਾਣੇ ਨੇ ਜੀ ਇਹ?
ਇਹ ਦੋ ਜਣਿਆਂ ਤੇ ਐਫਆਈਆਰ ਪਹਿਲਾਂ ਦਰਜ ਹੋਈ ਸੀਗੀ, ਇੱਕ ਲੇਡੀਜ਼, ਹੁਣ ਟੋਟਲ ਤਿੰਨ ਜਣੇ ਹੋ ਗਏ।
ਲੇਡੀਜ਼ ਵੇਚਣ ਵਾਲੀ ਹੈ ਜੀ?
ਲੇਡੀਜ਼ ਵੇਚਣ ਵਾਲੀ ਹੈ, ਜਿਹੜੇ ਦੋ ਜਵਾਨ ਸੀਗੇ ਉਹ ਨਸ਼ਾ ਪੀਣ ਵਾਲੇ ਸੀਗੇ।
ਪੀਣ ਵਾਲੇ ਸੀ।
ਪਿਛਲਾ ਬੈਕਗ੍ਰਾਉਂਡ ਵੀ ਹੈ ਕੋਈ ਇਸ ਲੇਡੀਜ਼ ਦੇ ਖਿਲਾਫ, ਪਹਿਲੇ ਪਰਚੇ ਹੈ?
ਪਹਿਲਾਂ ਵੀ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੈਗੇ ਨੇ, ਬਾਕੀ ਉਹਦੇ ਚੋਂ ਅਸੀਂ ਆਪਦੇ ਰਿਕਾਰਡ ਤੋਂ ਚੈੱਕ ਕਰਕੇ ਤੇ ਉਹਦੇ ਤੇ ਜੋ ਵੀ ਹੈਗਾ ਉਹ ਬਣਦੀ ਕਾਰਵਾਈ ਕੀਤੀ ਹੈ।
ਇਹ ਸਰ ਉਹੀ ਵਿਅਕਤੀ ਨੇ ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ?
ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਇਹ ਉਹੀ ਦੋਨੇ ਨੌਜਵਾਨ ਨੇ।
ਠੀਕ ਹੈ।
ਜੀ।